Bsnl telephone exchange ਵਿੱਚ ਹੋਈ ਚੋਰੀ। ਚੋਰੀ ਦੀ ਵਾਰਦਾਤ ਲਾਗੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਦੁਆਰਾ ਅੰਦਰੋਂ ਬੈਟਰੀਆਂ ਲਿਆ ਕੇ ਰੱਖੀਆਂ ਜਾ ਰਹੀਆਂ ਨੇ ਤੇ ਇੱਕ ਸਾਈਡ ਚੋਰਾਂ ਦੀ ਗੱਡੀ ਵੀ ਖੜੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਚੋਰਾਂ ਦੁਆਰਾ ਕਿਵੇਂ ਅੰਦਰੋਂ ਬੈਟਰੀ ਸੈੱਲ ਲਿਆ ਕੇ ਉੱਥੇ ਰੱਖੇ ਜਾ ਰਹੇ ਨੇ। ਦੱਸ ਦਈਏ ਕਿ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਨਜ਼ਦੀਕ ਪੈਂਦਾ ਪਿੰਡ ਭੰਬੋਤਾੜ ਵਿੱਚ ਬੀਐਸਐਨਐਲ ਟੈਲੀਫੋਨ ਐਕਸਚੇਂਜ ਵਿੱਚ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਜੇਟੀਓ ਮਨੀਸ਼ ਕੁਮਾਰ ਨੇ ਦੱਸਿਆ ਕਿ ਜਦੋਂ ਸਵੇਰੇ ਐਕਸਚੇਂਜ ਦਾ ਚੌਕੀਦਾਰ ਰੂਟੀਨ ਚੈਕਿੰਗ ਲਈ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਤਾਲੇ ਟੁੱਟੇ ਹੋਏ ਸਨ, ਜਿਸ ਤੋਂ ਬਾਅਦ ਉਸਨੇ ਮੈਨੂੰ ਤੁਰੰਤ ਫੋਨ ਕੀਤਾ ਤੇ ਅਸੀਂ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਤੇਈ ਬੈਟਰੀਆਂ ਸੈੱਲ ਅਤੇ ਇੱਕ ਇਨਵੇਟਰ ਬੈਟਰੀ ਚੋਰੀ ਹੋ ਚੁੱਕੀ ਸੀ। ਜਦੋਂ ਅਸੀਂ ਇਸ ਦੀ ਇਮਾਰਤ ਨਾਲ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਤਿੰਨ ਚਾਰ ਨੌਜਵਾਨਾਂ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ। ਮਨੀਸ਼ ਕੁਮਾਰ ਨੇ ਦੱਸਿਆ ਕਿ ਚੋਰਾਂ ਵੱਲੋਂ ਢਾਈ ਤੇ ਤਿੰਨ ਲੱਖ ਰੁਪਏ ਦਾ ਨੁਕਸਾਨ ਕੀਤਾ ਗਿਆ ਹੈ। ਮਨੀਸ਼ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਕਿਉਂਕਿ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਬਾਕੀ ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇੱਕ ਇੱਧਰੋਂ, ਇੱਕ ਸੈੱਲ ਇੱਧਰੋਂ ਚੋਰੀ ਹੋਇਆ, ਇੱਕ ਸੈੱਲ ਇੱਧਰੋਂ ਚੋਰੀ ਹੋਇਆ ਤੇ ਇੱਕ
ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਨਜ਼ਦੀਕ ਪੈਂਦਾ ਪਿੰਡ ਭੰਬੋਤਾੜ ਵਿੱਚ ਬੀਐਸਐਨਐਲ ਟੈਲੀਫੋਨ ਐਕਸਚੇਂਜ ਵਿੱਚ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਜੇਟੀਓ ਮਨੀਸ਼ ਕੁਮਾਰ ਨੇ ਦੱਸਿਆ ਕਿ ਜਦੋਂ ਸਵੇਰੇ ਐਕਸਚੇਂਜ ਦਾ ਚੌਕੀਦਾਰ ਰੂਟੀਨ ਚੈਕਿੰਗ ਲਈ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਤਾਲੇ ਟੁੱਟੇ ਹੋਏ ਸਨ, ਜਿਸ ਤੋਂ ਬਾਅਦ ਉਸਨੇ ਮੈਨੂੰ ਤੁਰੰਤ ਫੋਨ ਕੀਤਾ ਤੇ ਅਸੀਂ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਤੇਈ ਬੈਟਰੀਆਂ ਸੈੱਲ ਅਤੇ ਇੱਕ ਇਨਵੇਟਰ ਬੈਟਰੀ ਚੋਰੀ ਹੋ ਚੁੱਕੀ ਸੀ। ਜਦੋਂ ਅਸੀਂ ਇਸ ਦੀ ਇਮਾਰਤ ਨਾਲ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਤਿੰਨ ਚਾਰ ਨੌਜਵਾਨਾਂ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ।
ਸਰ, ਜਿਹੜੀ ਐਕਸਚੇਂਜ ਚੋਰੀ ਹੈ, ਕੀ ਮਾਮਲਾ ਸੀ?
ਹਾਂ, ਮੈਂ ਜੇਟੀਓ ਮਨੀਸ਼ ਕੁਮਾਰ, ਬੀਐਸਐਨਐਲ ਤਲਵਾੜਾ ਤੋਂ। ਅੱਜ ਸਵੇਰੇ ਸਾਡਾ ਸਿਕਿਉਰਿਟੀ ਗਾਰਡ ਰੂਟੀਨ ਦੇ ਵਿੱਚ ਮੈਂ ਉਹਨੂੰ ਇੱਥੇ ਨਾ ਕਿਹਾ ਸੀਗਾ ਵੀ ਵਿਜ਼ਿਟ ਕਰਕੇ ਜਾਣਾ, ਤੇ ਉਹ ਅਸੀਂ ਆਏ ਸਵੇਰੇ ਤੇ ਉਹਨੇ ਦੇਖਿਆ ਵੀ ਇੱਥੇ ਤਾਲੇ ਤੂਲੇ ਟੁੱਟੇ ਹੋਏ ਸੀਗੇ, ਤੇ ਫਿਰ ਉਹਨੇ ਮੈਨੂੰ ਦੱਸਿਆ। ਫਿਰ ਅਸੀਂ ਆ ਕੇ ਦੇਖਿਆ, ਸਾਰਾ ਅਸੈਸ ਕੀਤਾ ਵੀ ਕਿੰਨਾ ਕੁ ਲਾਸ ਹੋਇਆ। ਉਹਦੇ ਵਿੱਚ ਸਾਡੇ ਤੇਈ ਬੈਟਰੀ ਦੇ ਸੈੱਲ ਚੋਰੀ ਹੋ ਗਏ ਆ ਤੇ ਇੱਕ ਸਾਡੀ ਇਨਵਰਟਰ ਦੀ ਬੈਟਰੀ ਚੋਰੀ ਹੋਈ ਹੈ।
ਲਗਭਗ ਕਿੰਨਾ ਕੁ ਨੁਕਸਾਨ ਹੈ?
ਅਹ ਨੁਕਸਾਨ ਮੇਰੇ ਖਿਆਲ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਣਾ ਡਿਪਾਰਟਮੈਂਟ ਦਾ ਇਸ ਚੀਜ਼ ਦੇ ਵਿੱਚ।
ਕੈਮਰੇ ਵਗੈਰਾ ਲੱਗੇ ਪਏ ਇੱਥੇ?
ਇਹ ਕੈਮਰੇ ਓਨਰ, ਜਿਹੜਾ ਬਿਲਡਿੰਗ ਓਨਰ ਹੈਗਾ, ਉਹਦੇ ਦੋ ਕੈਮਰੇ ਹੈਗੇ ਆ। ਉਹਦੇ ਵਿੱਚ ਫਾਈਂਡ ਆਊਟ ਕੀਤਾ, ਮਤਲਬ ਰਾਤ ਨੂੰ ਕੋਈ ਬਾਰਾਂ ਵਜੇ ਦੇ ਕਰੀਬ ਚੋਰਾਂ ਨੇ ਸਾਰਾ ਅਹ, ਕੀਤਾ ਹੈਗਾ।
ਕਿੰਨੇ ਸੀਗੇ ਜਿਹੜੇ ਚੋਰ ਆਏ ਚੋਰੀ ਕਰਨ ਵਾਸਤੇ ਕੈਮਰੇ?
ਤਿੰਨ ਤੋਂ ਚਾਰ ਟਰੇਸ ਹੁੰਦੇ ਪਏ ਆ ਉਹਦੇ ਵਿੱਚ ਨਾ, ਕੈਮਰਾ ਦੇ ਵਿੱਚ ਤਿੰਨ ਤੋਂ ਚਾਰ, ਹਾਂਜੀ।
ਪਹਿਚਾਣ?
ਨਹੀਂ, ਕੋਈ ਪਹਿਚਾਨ ਨਹੀਂ ਐ ਸਭ ਜਿੱਦਾਂ ਦੀ ਕੋਈ।
ਕੰਪਲੀਟ ਹੋਈ?
ਹਾਂ, ਪੁਲਿਸ ਕੰਪਲੇਂਟ ਮੈਂ ਸਵੇਰੇ ਲੌਜ ਕਰਵਾਤੀ ਹੈ, ਕਿਉਂਕਿ ਇਹ ਜਿਹੜਾ ਥੈਫਟ ਐਕਚੁਅਲੀ ਹੋਈ ਹੈ, ਇਹ ਹੋਈ ਹੈ ਚੌਦਾਂ ਔਰ ਅ, ਤੇਰਾਂ ਔਰ ਚੌਦਾਂ ਦੀ ਰਾਤ ਨੂੰ, ਪਰ ਸਾਨੂੰ ਅੱਜ ਸਾਡੇ ਨੋਟਿਸ 'ਚ ਅੱਜ ਆਇਆ, ਕਿਉਂਕਿ ਅਸੀਂ ਵਿਜ਼ਿਟ ਹੀ ਅੱਜ ਕੀਤਾ। ਸਾਨੂੰ ਪਤਾ ਨਹੀਂ ਸੀ ਵੀ ਚੋਰੀ ਹੋ ਗਈ ਹੈ। ਅਸੀਂ ਅੱਜ ਵਿਜ਼ਿਟ ਕੀਤਾ ਤਾਂ ਪਤਾ ਲੱਗਿਆ ਸਾਨੂੰ।
ਉਹ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਵੀ ਅਹ, ਸਾਡੇ ਕੋਲ ਅਹ, ਇੱਥੇ ਸੀਸੀਟੀਵੀ ਫੁਟੇਜ ਹੈਗੇ ਆ ਸਾਰੇ, ਤੇ ਉਹਦੇ ਤੋਂ ਕਾਫੀ ਕੁਝ ਫਾਈਂਡ ਆਊਟ ਕਰ ਸਕਦੇ ਆ ਪੁਲਿਸ ਪ੍ਰਸ਼ਾਸਨ, ਤੇ ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤਾਂ ਕਿ ਅੱਗੇ ਤੋਂ ਇਦਾਂ ਦਾ ਨਾ ਕੋਈ ਕੰਮ ਹੋਵੇ।